ਪਿਛਲੇ ਦਿਨਾਂ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦਾ ਬਿਆਨ ਆਉਂਦਾ ਕਿ ਖੇਤੀ ਹੈ ਜਿਹੜੀ ਉਹ ਖੇਤੀ ਤੇ ਕਿਸਾਨ ਨੇ ਜਿਹੜੇ ਉਹ ਦੇਸ਼ ਦੀ ਰੂਹ ਨੇ ਤੇ ਰੀੜ੍ਹ ਦੀ ਹੱਡੀ ਨੇ, ਪਰ ਇਸ ਸਭ ਦੇ ਬਾਵਜੂਦ ਵੀ ਧਰਨੇ ਪ੍ਰਦਰਸ਼ਨ ਨੇ ਜਿਹੜੇ ਪੂਰੇ ਦੇਸ਼ ਦੇ ਵਿੱਚ ਜਾਰੀ ਨੇ।
ਉਹਨਾਂ ਦੇ ਆਪਣੇ ਰਾਜ ਵੇਲੇ ਛੇ ਕਿਸਾਨਾਂ ਦੀ ਡੈਥ ਹੋਈ। ਪਰ ਚਲੋ ਠੀਕ ਹੈ, ਅਗਰ ਉਹ ਕਿਸਾਨੀ ਮੰਗਾਂ ਵੱਲ ਮੁੜ ਆਉਣ ਤੇ ਸਾਨੂੰ ਇਨਸਾਫ ਦੇ ਦੇਣ ਤਾਂ ਅਸੀਂ ਸਵਾਗਤ ਕਰਾਂਗੇ,
ਹੁਣ ਹੁੱਡਾ ਸਾਹਿਬ ਹੋਰਾਂ ਦਾ ਬਿਆਨ ਆਉਂਦਾ ਕਿ ਹਰਿਆਣਾ ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਤਾਂ ਅਸੀਂ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਵੀ ਦੇਵਾਂਗੇ ਅਸੀਂ ਆਪਣੇ ਪੱਧਰ ਤੇ, ਨਾਲ ਹੀ ਅਸੀਂ ਜਿਹੜਾ ਸ਼ੰਭੂ ਬਾਰਡਰ ਆ ਉਹ ਵੀ ਖੋਲ੍ਹ ਦੇਵਾਂਗੇ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਜਿਹੜਾ ਸਰਕਾਰੀ ਅੰਕੜਾ ਉਹਦੇ ਅਕੋਰਡਿੰਗ ਸੋਲਾਂ ਹਜ਼ਾਰ ਦੇ ਕਰੀਬ ਕਿਸਾਨ ਤੇ ਮਜ਼ਦੂਰਾਂ ਨੇ ਖੁਦਕੁਸ਼ੀਆਂ ਕਰੀਆਂ ਨੇ। ਇਸ ਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਕਿਉਂਕਿ ਸਰਕਾਰਾਂ ਨੇ ਜੋ ਵੀ ਸਾਡੇ ਨਾਲ ਵਾਅਦੇ ਕਰੇ, ਜੋ ਵੀ ਸਾਡੀ ਉਪਜ ਹੈ, ਸਾਡੀ ਕਿਸਾਨੀ ਦੀ ਬਾਂਹ ਨਹੀਂ ਫੜੀ ਹੈ, ਸਗੋਂ ਸਾਨੂੰ ਲੁੱਟਣ ਵਾਸਤੇ ਲੋਕਾਂ ਅੱਗੇ ਖੁੱਲ੍ਹਾ ਛੱਡਿਆ।
ਚਲੋ ਮੁੱਖ ਮੰਤਰੀ ਬਣਿਆਂ ਨੂੰ ਢਾਈ ਤਿੰਨ ਸਾਲ ਹੋ ਗਏ ਨੇ। ਪਿਛਲੇ ਸਮੇਂ ਦੌਰਾਨ ਇੱਕ ਉਹਨਾਂ ਦਾ ਬਿਆਨ ਆਇਆ ਜਿਸ ਦੇ ਵਿੱਚ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤਾਂ ਧਰਨਿਆਂ ਦਾ ਇੱਕ ਰਿਵਾਜ ਜਿਹਾ ਬਣ ਗਿਆ, ਇੱਕ ਪਹਿਲਾਂ ਮੀਟਿੰਗ ਵਾਸਤੇ ਧਰਨਾ, ਫਿਰ ਨੋਟੀਫਿਕੇਸ਼ਨ ਵਾਸਤੇ ਧਰਨਾ, ਇਸੇ ਤਰ੍ਹਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਬਣਿਆ ਹੁੰਦਾ ਤੇ ਇਹਨਾਂ ਧਰਨਿਆਂ ਦੇ ਨਾਲ ਆਮ ਲੋਕ ਜਿਹੜੇ ਤੰਗ ਪਰੇਸ਼ਾਨ ਹੁੰਦੇ।
ਇਹੀ ਧਰਨਿਆਂ ਦੇ ਨਾਲ, ਇਹੀ ਸਭ ਕੁਝ ਦੇ ਨਾਲ ਇਹ ਪਾਰਟੀ ਸਰਕਾਰ ਦੇ ਵਿੱਚ ਆਈ ਸੀ। ਇਹਨੂੰ ਭਲੀ ਚੰਗੇ ਪਤਾ ਵੀ ਲੋਕੀ ਧਰਨਾ ਕਿਉਂ ਲਾਉਂਦੇ ਆ ਤੇ ਕਿੰਨਾ ਕੁ ਟਾਈਮ ਹੁੰਦਾ ਉਹਨਾਂ ਦੇ ਕੋਲ। ਪਰ ਹੁਣ ਜਦ ਇਹ ਸਰਕਾਰ ਦੇ ਵਿੱਚ ਆ ਗਏ, ਜਦ ਇਹਨਾਂ ਦੇ ਆਪਣੇ ਪਰਦੇ ਫੁੱਲਣ ਲੱਗੇ, ਤਾਂ ਇਹ ਉਹ 'ਤੇ ਆਪਣੇ ਇੱਛਾ ਬਚਾਉਣ, ਆਪਣੀ ਚਮੜੀ ਬਚਾਉਣ ਵਾਸਤੇ ਜਾਂ ਆਪਣੇ ਆਪ ਨੂੰ ਬੜੇ ਵਧੀਆ ਬੰਦੇ ਕਰਨ ਵਾਸਤੇ ਚਾਹੁੰਦੇ ਆ ਕਿ ਕੋਈ ਧਰਨਾ ਮੁਜ਼ਾਹਰਾ ਨਾ ਹੋਵੇ।
ਅੱਛਾ, ਪ੍ਰਵਾਸੀਆਂ ਲਈ ਮਤਲਬ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦਾ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵਿਰੋਧ ਵੀ ਹੋਇਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਦਾ ਬਾਈਕਾਟ ਕੀਤਾ ਗਿਆ ਕਿ ਕੁਝ ਨਿਯਮ ਬਣਨੇ ਚਾਹੀਦੇ ਨੇ, ਵਿਧਾਨ ਸਭਾ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰੀ ਮਤਾ ਲੈ ਕੇ ਆਏ ਕਿ ਵੀ ਇਹ ਪਾਸ ਹੋਣਾ ਚਾਹੀਦਾ ਕਿ ਕੁਝ ਨਿਯਮ ਹੋਣੇ ਚਾਹੀਦੇ ਨੇ ਜ਼ਮੀਨ ਨੂੰ ਲੈ ਕੇ, ਜਿਹੜਾ ਉਰੇ ਭਾਸ਼ਾ ਨੂੰ ਲੈ ਕੇ ਜਾਂ ਸੱਭਿਆਚਾਰ ਨੂੰ ਲੈ ਕੇ।
ਸੰਵਿਧਾਨ ਦੇ ਆਰਟੀਕਲ ਚੌਦਾਂ ਮੁਤਾਬਕ ਜਦੋਂ ਸਭ ਨੂੰ ਬਰਾਬਰੀ ਦਾ ਅਧਿਕਾਰ ਦਿੰਦਾ, ਅਗਰ ਬਾਕੀ ਸੂਬਿਆਂ ਨੇ ਸਾਡੇ ਤੇ ਜ਼ਮੀਨ ਜਾਇਦਾਦ ਖਰੀਦਣ ਤੇ ਰੋਕ ਲਾਈ ਹੋਈ ਹੈ ਤਾਂ ਅਸੀਂ ਕਿਉਂ ਖੁੱਲ੍ਹਾ ਰੱਖੀਏ?
ਪੰਜਾਬ ਸਰਕਾਰ ਬਹੁਤ ਸਾਰੀਆਂ ਉਮੀਦਾਂ ਦੇ ਨਾਲ ਪੰਜਾਬੀਆਂ ਨੇ ਬਣਾਈ ਸੀ ਤੇ ਉਹਨਾਂ ਕਿੰਨੀਆਂ ਕੁ ਉਮੀਦਾਂ ਨੂੰ ਤੁਹਾਨੂੰ ਲੱਗਦਾ ਕਿ ਬੂਰ ਪਿਆ?
ਬਦਲਾਅ ਤੇ ਇਹੀ ਹੋਇਆ ਕਿ ਲੋਕਾਂ ਨੂੰ ਗੱਲਾਂ ਬਾਤਾਂ ਦੇ ਨਾਲ ਖੁਸ਼ ਕਰਿਆ ਜਾ ਰਿਹਾ ਗਾ, ਲੇਕਿਨ ਅਨਮੋਲ ਗਗਨ ਮਾਨ ਨੂੰ, ਜਿਹੜੀ ਕਿ ਇੱਕ ਕਲਾ ਦੇ ਖੇਤਰ ਤੋਂ ਆਈ ਸੀ, ਜਿਹਨੂੰ ਇੱਥੇ ਦੀ ਡਿਵੈਲਪਮੈਂਟ ਬਾਰੇ ਜਾਂ ਕਿਆ ਹੋਣਾ ਚਾਹੀਦਾ ਕਿਆ ਨਹੀਂ ਹੋਣਾ ਸੀ ਕੁਛ ਪਤਾ ਵੀ ਨਹੀਂ ਸੀ, ਉਹਨੂੰ ਚੱਕ ਕੇ ਕੈਬਨਿਟ ਮਿਨਿਸਟਰ ਬਣਾਤਾ। ਰਿਜ਼ਲਟ ਕਿਆ ਨਿਕਲਿਆ ਕਿ ਉਹ ਤੋਂ ਅਸਤੀਫਾ ਲੈਣਾ ਪਿਆ। ਅਗਰ ਤੁਸੀਂ ਦੇਖੋ ਤਾਂ ਇਹ ਨੌਜਵਾਨਾਂ ਦੀ ਪਾਰਟੀ ਕਹਿ ਦਈਏ ਆਪਾਂ, ਜਾਂ ਹਾਸੀ ਮਜ਼ਾਕ 'ਚ ਆਪਾਂ ਛੜਿਆਂ ਦੀ ਪਾਰਟੀ ਕਹਿ ਦਈਏ, ਅੱਧੇ ਤਾਂ ਵਿਆਹ ਹੀ ਹੁਣ ਹੋਏ ਨੇ।
ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਤੇ ਖੇਤੀਬਾੜੀ ਦੇਸ਼ ਦੀ ਰੂਹ ਹੈ, ਪਰ ਇਸ ਸਭ ਦੇ ਬਾਵਜੂਦ ਕਿਸਾਨਾਂ ਤੇ ਇਲਜ਼ਾਮ ਲੱਗਦੇ ਨੇ ਕਿ ਮੁੱਖ ਮੰਤਰੀ ਤੱਕ ਇਹ ਕਹਿੰਦੇ ਨੇ ਕਿ ਜਗ੍ਹਾ ਦੇਖ ਕੇ ਧਰਨੇ ਪ੍ਰਦਰਸ਼ਨ ਲਾਏ ਜਾਂਦੇ ਨੇ ਤੇ ਸੂਬੇ ਤੇ ਦੇਸ਼ ਦੇ ਵਿੱਚ ਕਿਸਾਨੀ ਧਰਨੇ ਦਾ ਰਿਵਾਜ ਜਿਹਾ ਬਣ ਗਿਆ। ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਨੇ, ਪਰ ਕਿਸਾਨੀ ਮਸਲੇ ਨੇ ਜਿਹੜੇ ਜਿਉਂ ਦੇ ਤਿਉਂ ਬਣੇ ਹੋਏ ਨੇ। ਪਿਛਲੇ ਦਿਨਾਂ ਦੇ ਵਿੱਚ ਕਿਸਾਨੀ ਅੰਦੋਲਨ ਦੇਖਿਆ ਤੇ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਕਰੀਬ ਸੋਲਾਂ ਹਜ਼ਾਰ ਕਿਸਾਨ ਤੇ ਮਜ਼ਦੂਰਾਂ ਨੇ ਖੁਦਕੁਸ਼ੀਆਂ ਕੀਤੀਆਂ। ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਗਏ ਤੇ ਨਾਲ ਹੀ ਖੁਦਕੁਸ਼ੀਆਂ ਵੀ ਜਾਰੀ ਨੇ ਤੇ ਨਾਲ ਹੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਪ੍ਰਵਾਸ ਹੋ ਰਿਹਾ ਕਿਸਾਨਾਂ ਦੇ ਰੂਪ ਦੇ ਵਿੱਚ ਵੀ ਪ੍ਰਵਾਸ, ਕਿਸਾਨੀ ਪਰਿਵਾਰ ਦੇ ਨਾਲ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜੁੜੇ ਹੋਏ ਨੇ ਉਹ ਪ੍ਰਵਾਸ ਕਰ ਰਹੇ ਨੇ ਤੇ ਦੂਜੇ ਪਾਸੇ ਪ੍ਰਵਾਸੀ ਨੇ ਪੰਜਾਬ ਦੇ ਵਿੱਚ ਆ ਰਹੇ ਨੇ ਤੇ ਇਹ ਵੀ ਵੱਡਾ ਮੁੱਦਾ ਹੈ। ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਸਕੱਤਰ ਨਛੱਤਰ ਸਿੰਘ ਵੈਦਵਾਨ। ਵੈਦਵਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਰ, ਪਿਛਲੇ ਦਿਨਾਂ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦਾ ਬਿਆਨ ਆਉਂਦਾ ਕਿ ਖੇਤੀ ਹੈ ਜਿਹੜੀ ਉਹ ਖੇਤੀ ਤੇ ਕਿਸਾਨ ਨੇ ਜਿਹੜੇ ਉਹ ਦੇਸ਼ ਦੀ ਰੂਹ ਨੇ ਤੇ ਰੀੜ੍ਹ ਦੀ ਹੱਡੀ ਨੇ, ਪਰ ਇਸ ਸਭ ਦੇ ਬਾਵਜੂਦ ਵੀ ਧਰਨੇ ਪ੍ਰਦਰਸ਼ਨ ਨੇ ਜਿਹੜੇ ਪੂਰੇ ਦੇਸ਼ ਦੇ ਵਿੱਚ ਜਾਰੀ ਨੇ, ਕੀ ਕਹੋਗੇ?
ਦੇਖੋ ਜੀ, ਕਹਿਣ ਦੇ ਨਾਲ ਠੀਕ ਹੈ, ਅਸੀਂ ਬਿਆਨ ਦਾ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਪਰ ਜੋ ਪਿਛਲੀ ਹਕੀਕਤ ਹੈ, ਉਹਨਾਂ ਦੇ ਆਪਣੇ ਰਾਜ ਵੇਲੇ ਛੇ ਕਿਸਾਨਾਂ ਦੀ ਡੈਥ ਹੋਈ ਐਜੀਟੇਸ਼ਨ ਕਰਦੇ ਟਾਈਮ, ਤੇ ਉਹਦੇ ਅਗੇਂਸਟ ਅਸੀਂ ਬੋਲੇ ਵੀ ਬਹੁਤ।
ਜੀ।
ਜਦੋਂ ਖੇਤੀ ਮੰਤਰੀ ਬਣਾਏ ਗਏ ਉਦੋਂ ਵੀ ਕਈ ਕਿਸਾਨ ਜਥੇਬੰਦੀਆਂ ਨੇ ਰੋਸ ਮੁਜ਼ਾਹਰਾ ਕੀਤਾ। ਪਰ ਚਲੋ ਠੀਕ ਹੈ, ਅਗਰ ਉਹ ਕਿਸਾਨੀ ਮੰਗਾਂ ਵੱਲ ਮੁੜ ਆਉਣ ਤੇ ਸਾਨੂੰ ਇਨਸਾਫ ਦੇ ਦੇਣ ਤਾਂ ਅਸੀਂ ਸਵਾਗਤ ਕਰਾਂਗੇ।
ਅੱਛਾ ਸਰ, ਇੱਕ ਚੀਜ਼ ਹੋਰ ਹੈ ਕਿ ਸ਼ੰਭੂ ਬਾਰਡਰ ਤੇ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਹੁਣ ਹੁੱਡਾ ਸਾਹਿਬ ਹੋਰਾਂ ਦਾ ਬਿਆਨ ਆਉਂਦਾ ਕਿ ਹਰਿਆਣਾ ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਤਾਂ ਅਸੀਂ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਵੀ ਦਵਾਂਗੇ, ਅਸੀਂ ਆਪਣੇ ਪੱਧਰ ਤੇ ਨਾਲ ਹੀ ਅਸੀਂ ਜਿਹੜਾ ਸ਼ੰਭੂ ਬਾਰਡਰ ਆ ਉਹ ਵੀ ਖੋਲ ਦਵਾਂਗੇ। ਉਸ ਬਿਆਨ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਵਧੀਆ ਗੱਲ ਹੈ ਜੀ, ਬਿਆਨ ਦੇਣਗੇ ਜੇ ਕੋਈ ਉਹਨਾਂ ਨੇ ਆਪਣਾ ਵਿਚਾਰ ਦੱਸੇ ਨੇ, ਉਹ ਬਿਲਕੁਲ ਠੀਕ ਨੇ। ਵੈਸੇ ਵੀ ਕਿਸਾਨਾਂ ਦਾ ਹੱਕ ਬਣਦਾ ਇਹ ਕਿ ਉਹ ਆਪਣੀ ਰਾਜਧਾਨੀ ਦੇ ਵਿੱਚ ਜਾ ਸਕਣ, ਉਹਨਾਂ ਨੂੰ ਉਹਨਾਂ ਦੀ ਚੀਜ਼ ਦਾ ਵਾਜਬ ਮੁੱਲ ਮਿਲ ਸਕੇ, ਕਿਉਂਕਿ ਕਿਸਾਨਾਂ ਨੇ ਆਪਣੀ ਫਸਲ ਦਾ ਮੁੱਲ ਆਪ ਤੈਅ ਨਹੀਂ ਕਰਨਾ, ਸਰਕਾਰ ਨੇ ਕਰਨਾ ਹੈ। ਤੇ ਅਗਰ ਉਹ ਗਰੰਟੀ ਦਿੰਦੇ ਹੈ, ਜੋ ਰੇਟ ਤੈਅ ਹੁੰਦਾ ਘੱਟੋ ਘੱਟ ਉਸ ਰੇਟ ਤੇ ਚੱਕਿਆ ਜਾਂਦਾ ਗਾ, ਤਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਅੱਛਾ ਸਰ, ਇੱਕ ਚੀਜ਼ ਹੋਰ, ਖੁਦਕੁਸ਼ੀਆਂ ਦਾ ਬਹੁਤ ਵੱਡਾ ਮੁੱਦਾ ਰਿਹਾ ਪਿਛਲੇ ਸਮੇਂ ਤੋਂ। ਲਗਾਤਾਰ ਖੁਦਕੁਸ਼ੀਆਂ, ਪੰਜਾਬ ਛੱਡੋ ਪੂਰੇ ਦੇਸ਼ ਦੇ ਵਿੱਚ ਖੁਦਕੁਸ਼ੀਆਂ ਹੁੰਦੀਆਂ ਰਹੀਆਂ ਨੇ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਜਿਹੜਾ ਸਰਕਾਰੀ ਅੰਕੜਾ ਉਹਦੇ ਅਕੋਰਡਿੰਗ ਸੋਲਾਂ ਹਜ਼ਾਰ ਦੇ ਕਰੀਬ ਕਿਸਾਨ ਤੇ ਮਜ਼ਦੂਰਾਂ ਨੇ ਖੁਦਕੁਸ਼ੀਆਂ ਕਰੀਆਂ ਨੇ। ਇਸ ਦੇ ਪਿੱਛੇ ਕਾਰਨ ਕੀ ਸਮਝਦੇ ਹੋ? ਕਿਉਂਕਿ ਖੇਤੀਬਾੜੀ ਨੂੰ ਕਿਤੇ ਲਾਹੇਵੰਦ ਧੰਦਾ ਮੰਨਿਆ ਜਾਂਦਾ ਸੀ ਪਹਿਲਾਂ ਤੇ ਹੁਣ ਪਰ ਲਗਾਤਾਰ ਖੁਦਕੁਸ਼ੀਆਂ ਜਾਰੀ ਨੇ, ਤੁਸੀਂ ਕੀ ਕਹੋਗੇ?
ਹਰ ਇਨਸਾਨ ਦੀ ਇਹ ਇੱਛਾ ਹੁੰਦੀ ਹੈ ਕਿ ਮੇਰਾ ਜਿਹੜਾ ਪਰਿਵਾਰ ਹੈ, ਮੇਰੇ ਬੱਚੇ ਹੈ, ਆਉਣ ਵਾਲੀ ਪੀੜ੍ਹੀ ਹੈ, ਉਹ ਵਧੀਆ ਜ਼ਿੰਦਗੀ ਜੀਵੇ ਅਤੇ ਆਪਣੇ ਨਾਲ ਦੇ ਜਿਸ ਸੁਸਾਇਟੀ 'ਚ ਰਹਿੰਦਾ ਹੈਗਾ ਅਤੇ ਘੱਟੋ ਘੱਟ ਉਹਦੇ ਜੇ ਅੱਗੇ ਨਹੀਂ ਤਾਂ ਉਹਦੇ ਬਰਾਬਰ ਹੋ ਕੇ ਜ਼ਰੂਰ ਚੱਲੇ। ਪਰ ਜਦੋਂ ਹਰ ਥਾਂ 'ਤੇ ਉਹਨੂੰ ਠੋਕਰਾਂ ਮਿਲਦੀਆਂ ਨੇ, ਉਹਦੀ ਮੁੱਲ ਦੀ ਉਪਜ ਦਾ ਮੁੱਲ ਨਹੀਂ ਮਿਲਦਾ, ਇਕਨੋਮਿਕ ਤੌਰ 'ਤੇ ਬੰਦਾ ਤੰਗ ਹੋ ਜਾਂਦਾ ਅਤੇ ਅੱਗੇ ਉਹਨੂੰ ਕੋਈ ਰਸਤਾ ਨਹੀਂ ਦਿਖਦਾ, ਉਸ ਵੇਲੇ ਫਿਰ ਨਿਸ਼ਾ ਨਿਰਾਸ਼ਾ ਦੇ ਵਿੱਚ ਆ ਕੇ ਕਿਸਾਨ ਦੇ ਕੋਲ ਜਾਂ ਕੋਈ ਵੀ ਹੋਵੇ ਕਿਸਾਨ ਤੋਂ ਬਿਨਾਂ ਵੀ ਖੁਦਕੁਸ਼ੀ ਹੀ ਇੱਕ ਜਿਹੜਾ ਰਾਹ ਰਹਿ ਜਾਂਦਾ ਗਾ, ਕਿਉਂਕਿ ਸਰਕਾਰਾਂ ਨੇ ਜੋ ਵੀ ਸਾਡੇ ਨਾਲ ਵਾਅਦੇ ਕਰੇ, ਜੋ ਵੀ ਸਾਡੀ ਉਪਜ ਹੈ, ਸਾਡੀ ਕਿਸਾਨੀ ਦੀ ਬਾਂਹ ਨਹੀਂ ਫੜੀ ਹੈ, ਸਗੋਂ ਸਾਨੂੰ ਲੁੱਟਣ ਵਾਸਤੇ ਲੋਕਾਂ ਅੱਗੇ ਖੁੱਲ੍ਹਾ ਛੱਡਿਆ ਹੋਇਆ।
ਅੱਛਾ ਵੈਦਵਾਨ ਸਾਹਿਬ, ਇੱਕ ਚੀਜ਼ ਹੋਰ, ਆਮ ਆਦਮੀ ਪਾਰਟੀ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚੋਂ ਲੰਘੀ ਸੀ ਤੇ ਲਗਾਤਾਰ ਮੁੱਖ ਮੰਤਰੀ ਸਾਹਿਬ ਜਦ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਨਹੀਂ ਸੀਗੇ, ਬਹੁਤ ਸਾਰੇ ਮਜ਼ਦੂਰਾਂ ਦੇ ਧਰਨੇ, ਕਿਸਾਨਾਂ ਦੇ ਧਰਨੇ ਜਾਂ ਉਂਝ ਵੀ ਜਿਹੜੇ ਧਰਨੇ ਲੱਗਦੇ ਸੀ ਉਹਨਾਂ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਸੀ। ਪਰ ਅੱਜ ਕੱਲ੍ਹ ਉਹ ਮੁੱਖ ਮੰਤਰੀ ਬਣਿਆਂ ਨੂੰ ਢਾਈ ਤਿੰਨ ਸਾਲ ਹੋ ਗਏ ਨੇ। ਪਿਛਲੇ ਸਮੇਂ ਦੌਰਾਨ ਇੱਕ ਉਹਨਾਂ ਦਾ ਬਿਆਨ ਆਇਆ ਜਿਸ ਦੇ ਵਿੱਚ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤਾਂ ਧਰਨਿਆਂ ਦਾ ਇੱਕ ਰਿਵਾਜ ਜਿਹਾ ਬਣ ਗਿਆ, ਇੱਕ ਪਹਿਲਾਂ ਮੀਟਿੰਗ ਵਾਸਤੇ ਧਰਨਾ, ਫਿਰ ਨੋਟੀਫਿਕੇਸ਼ਨ ਵਾਸਤੇ ਧਰਨਾ, ਇਸੇ ਤਰ੍ਹਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਬਣਿਆ ਹੁੰਦਾ ਤੇ ਇਹਨਾਂ ਧਰਨਿਆਂ ਦੇ ਨਾਲ ਆਮ ਲੋਕ ਜਿਹੜੇ ਤੰਗ ਪਰੇਸ਼ਾਨ ਹੁੰਦੇ ਨੇ, ਉਸ ਬਾਰੇ ਕੀ ਕਹੋਗੇ?
ਅੰਨਾ ਹਜ਼ਾਰੇ ਜੀ ਆਪ ਵੀ ਅਲੋਪ ਹੋ ਗਏ, ਉਹਨਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਅਲੋਪ ਹੋ ਗਈ ਤੇ ਅੱਗੇ ਜਿਹੜੇ ਉਸੇ ਅੰਦੋਲਨ ਦੇ ਵਿੱਚ ਉਹ ਪਾਰਟੀ ਨਿਕਲੀ, ਉਹ ਵੀ ਆਪਣੇ ਜਿਹੜੇ ਕਰਮ ਸੀਗੇ, ਆਪਣੀ ਵਿਚਾਰਧਾਰਾ ਸੀ, ਉਹ ਤੋਂ ਪਿੱਛੇ ਹਟ ਗਈ ਹੈ।
ਜੀ।
ਇਹੀ ਧਰਨਿਆਂ ਦੇ ਨਾਲ, ਇਹੀ ਸਭ ਕੁਝ ਦੇ ਨਾਲ ਇਹ ਪਾਰਟੀ ਸਰਕਾਰ ਦੇ ਵਿੱਚ ਆਈ ਸੀ। ਇਹਨੂੰ ਭਲੀ ਚੰਗੇ ਪਤਾ ਵੀ ਲੋਕੀ ਧਰਨਾ ਕਿਉਂ ਲਾਉਂਦੇ ਆ ਤੇ ਕਿੰਨਾ ਕੁ ਟਾਈਮ ਹੁੰਦਾ ਉਹਨਾਂ ਦੇ ਕੋਲ।
ਹੂੰ
ਪਰ ਹੁਣ ਜਦ ਇਹ ਸਰਕਾਰ ਦੇ ਵਿੱਚ ਆ ਗਏ, ਜਦ ਇਹਨਾਂ ਦੇ ਆਪਣੇ ਪਰਦੇ ਫੁੱਲਣ ਲੱਗੇ, ਤਾਂ ਇਹ ਉਹ 'ਤੇ ਆਪਣੇ ਇੱਛਾ ਬਚਾਉਣ, ਆਪਣੀ ਚਮੜੀ ਬਚਾਉਣ ਵਾਸਤੇ ਜਾਂ ਆਪਣੇ ਆਪ ਨੂੰ ਬੜੇ ਵਧੀਆ ਬੰਦੇ ਕਰਨ ਵਾਸਤੇ ਚਾਹੁੰਦੇ ਆ ਕਿ ਕੋਈ ਧਰਨਾ ਮੁਜ਼ਾਹਰਾ ਨਾ ਹੋਵੇ। ਇਸ ਕਰਕੇ ਇਹ ਸਾਡੇ ਬਰਖਲਾਫ ਜਿਹੜੇ ਬਿਆਨ ਦੇ ਰਹੇ ਆ। ਅਗਰ ਸਾਡੀਆਂ ਮੰਗਾਂ ਮੰਨ ਲਈਆਂ ਜਾਣ, ਸਾਨੂੰ ਤਾਂ ਧਰਨੇ ਦੀ ਲੋੜ ਨਹੀਂ, ਅਸੀਂ ਤਾਂ ਖੁਦ ਹੀ ਨਹੀਂ ਚਾਹੁੰਦੇ ਕੋਈ ਧਰਨਾ ਲਾਈਏ।
ਹੂੰ
ਪਰ ਜਿਹੜੀ ਇਹ ਗੱਲ ਕਰਦੇ ਸੀਗੇ ਕਿ ਧਰਨੇ 'ਤੇ ਕੋਈ ਕਿਸਾਨ ਨਹੀਂ ਆਊਗਾ, ਜਗ੍ਹਾ ਨਹੀਂ ਦੇਖੂਗੇ, ਅਸੀਂ ਜਗ੍ਹਾ ਵੀ ਮੰਗ ਲਈ ਸੀ ਵੀ ਸਾਨੂੰ ਉਸ ਜਗ੍ਹਾ ਦੇ ਦਿਓ, ਅਸੀਂ ਉੱਥੇ ਬੈਠ ਜਾਂਦੇ ਹਾਂ ਅਤੇ ਤੁਸੀਂ ਜਿੰਨੇ ਬੰਦੇ ਕਹੋ ਉਸ ਤੋਂ ਵੱਧ ਅਸੀਂ ਇਕੱਠ ਕਰਕੇ ਦਿਖਾ ਦਿੰਦੇ ਹਾਂ।
ਹੂੰ
ਔਰ ਤੁਸੀਂ ਸੁਣ ਕੇ ਹੈਰਾਨ ਰਹੋਗੇ ਕਿ ਸਾਡਾ ਜਿਹੜਾ ਦੋ ਸਤੰਬਰ ਨੂੰ ਚੌਂਤੀ ਸੈਕਟਰ ਦੇ ਵਿੱਚ ਧਰਨਾ ਲੱਗਿਆ, ਉਹਦੇ ਵਿੱਚ ਸਾਨੂੰ ਪੰਜ ਦਿਨ ਸਿਰਫ ਇਹ ਲਾਰੇ ਮਿਲੀ ਗਏ ਕਿ ਦੋ ਵਜੇ ਦੱਸਦੇ ਆ, ਤਿੰਨ ਵਜੇ ਦੱਸਦੇ ਆ, ਪੰਜ ਵਜੇ ਦੱਸਦੇ ਆ।
ਹੂੰ
ਅਖੀਰ ਜਦੋਂ ਤੀਹ ਸਤੰਬਰ, ਤੀਹ ਅਕਤੂਬਰ, ਤੀਹ ਅਗਸਤ ਨੂੰ ਅਸੀਂ ਇਹ ਇੱਕ ਤਰਫਾ ਐਲਾਨ ਕਰਤਾ ਕਿ ਤੁਸੀਂ ਆਪਣਾ ਪ੍ਰਬੰਧ ਸਾਨੂੰ ਰੋਕਣ ਲਈ ਕਰ ਦਿਓ ਤੇ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰੀ ਪਾਉਣ ਲਈ ਪ੍ਰਬੰਧ ਕਰਾਂਗੇ, ਅਸੀਂ ਤਾਂ ਹੁਣ ਆਪਣੀ ਰਾਜਧਾਨੀ ਦੇ ਵਿੱਚ ਜਾਣਾ ਹੀ ਜਾਣਾ, ਅਸੀਂ ਨਹੀਂ ਰੁਕਾਂਗੇ, ਤਾਂ ਸਾਨੂੰ ਇਹ ਇਜਾਜ਼ਤ ਮਿਲੀ।
ਕਿ ਉਹ ਨਾ ਕੋਈ ਥਾਂ ਨਾ ਵਾਸਤੇ। ਅਗਰ ਸਾਨੂੰ ਕੋਈ ਲੋੜ ਨਹੀਂ ਹੈ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਨਾਲੇ ਆਪ ਤੰਗ ਹੋਈਏ। ਸਾਨੂੰ ਤਾਂ ਆਪਣੀਆਂ ਡਿਮਾਂਡਾਂ ਕਿ ਸਾਡੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਕਰ ਦੇਣ, ਤੇ ਉਹਦੇ ਵਿੱਚ ਆ ਕੋਈ ਸਾਡੀ ਡਿਮਾਂਡ ਆਈ ਹੈ ਜਿਹੜੀ ਵਾਜਬ ਨਹੀਂ ਹੈ, ਉਹਦੇ ਵਾਸਤੇ ਪਬਲਿਕ ਸਾਹਮਣੇ ਆ ਕੇ ਐਕਸਪਲੇਨ ਕਰਨ, ਅਸੀਂ ਵੀ ਐਕਸਪਲੇਨ ਕਰਾਂਗੇ ਕਿ ਕਿਉਂ ਵਾਜਬ ਹੈ, ਫੇਰ ਗੱਲ ਬਣਦੀ ਹੈ। ਉੱਦਾਂ ਤੁਸੀਂ ਹੁਣ ਸਰਕਾਰ ਦੇ ਨਸ਼ੇ 'ਚ ਤੁਸੀਂ ਕਿਸਾਨਾਂ ਨੂੰ ਰੋਕੀ ਜਾਓ ਜਾਂ ਬਿਆਨ ਦੇਈ ਜਾਓ, ਉਹਦੀ ਕੋਈ ਤੁਕ ਨਹੀਂ ਬਣਦੀ।
ਅੱਛਾ ਵੈਦਵਾਨ ਸਾਹਿਬ, ਇੱਕ ਚੀਜ਼ ਹੋਰ, ਹੁਣ ਪਿਛਲੇ ਸਮੇਂ ਤੋਂ ਦੇਖਿਆ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ ਉਹ ਖੇਤੀ ਵੱਲ ਪ੍ਰਭਾਵਿਤ ਨਹੀਂ ਹੋ ਰਹੀ, ਕਿਉਂਕਿ ਮੰਨ ਲਓ ਕਿ ਜਿਹੜਾ ਪੰਜ ਸੱਤ ਕਿੱਲੇ ਵਾਲਾ ਕਿਸਾਨ ਹੈ ਉਹ ਦਸ ਬਾਰਾਂ ਹਜ਼ਾਰ ਦੀ ਨੌਕਰੀ ਕਰਨ ਨੂੰ ਜ਼ਿਆਦਾ ਮੰਨ ਰਿਹਾ ਕਿ ਉਹ ਜ਼ਿਆਦਾ ਚੰਗੀ ਹੈ ਖੇਤੀਬਾੜੀ ਨਾਲੋਂ। ਇਸ ਰਿਵਾਜ ਨੂੰ, ਇਸ ਪਰਿਵਰਤਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਜਿਹੜੀ ਉਪਜ ਹੈ ਉਹਦਾ ਪੈਸਾ ਵੀ ਟਾਈਮ ਸਿਰ ਨਹੀਂ ਮਿਲਦਾ।
ਜੀ।
ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਭੋਗਪੁਰ ਮਿੱਲ ਵਾਸਤੇ ਅਜੇ ਪੰਜ ਸੱਤ ਦਿਨਾਂ ਤੋਂ ਵੀ ਮੁਜ਼ਾਹਰੇ ਹੋ ਰਹੇ ਨੇ, ਚਾਰ ਚਾਰ ਪੰਜ ਪੰਜ ਸਾਲ ਦੇ ਉਹਨਾਂ ਨੇ ਪੈਸੇ ਰੋਕੇ ਹੋਏ ਨੇ। ਗੌਰਮੈਂਟ ਨੇ ਜੋ ਇਹਨਾਂ ਨੇ ਸਾਡੇ ਫੇਅਰ ਪ੍ਰਾਈਸ ਦੇ ਵਿੱਚ ਐਸ ਏ ਪੀ 'ਚ ਆਪਣਾ ਹਿੱਸਾ ਪਾਉਣਾ ਹੁੰਦਾ, ਉਹ ਵੀ ਛੇ ਛੇ ਮਹੀਨੇ ਸੱਤ ਸੱਤ ਮਹੀਨੇ ਨਹੀਂ ਦਿੰਦੇ। ਇੱਕ ਨਵੰਬਰ ਤੋਂ ਅਸੀਂ ਚਾਹੁੰਦੇ ਹਾਂ ਮਿੱਲਾਂ ਚਲਾ ਦਿਓ, ਉਹਦਾ ਫੈਸਲਾ ਨਹੀਂ ਹੁੰਦਾ ਹੈ ਕਿ ਕਦੋਂ ਮਿੱਲਾਂ ਚਲਾਉਣੀਆਂ, ਉਹਦੀ ਸਫਾਈ ਕਦ ਕਰਨੀ ਹੈ, ਕਿਆ ਨਹੀਂ ਕਰਨੀ ਹੈ। ਸਾਡਾ ਹੀ ਪੈਸਾ ਸਾਨੂੰ ਟਾਈਮ ਸਿਰ ਨਹੀਂ ਮਿਲਦਾ ਹੈ, ਤੇ ਕੰਮ ਕਰਨ ਤੋਂ ਬਾਅਦ ਵੀ ਅਗਰ ਕਿਸੇ ਨੂੰ ਆਪਣਾ ਮਿਹਨਤਾਨਾ ਵੀ ਟਾਈਮ ਸਿਰ ਨਹੀਂ ਮਿਲੂਗਾ ਤਾਂ ਫਿਰ ਉਹ ਇਹਨੂੰ ਮੁਲਕ ਨੂੰ ਛੱਡ ਕੇ ਜਾਏਗਾ, ਹੋਰ ਕਿਆ ਕਰੂਗਾ, ਉਹਦੇ ਕੋਲ ਕੋਈ ਰਾਹ ਨਹੀਂ ਹੈ। ਬਾਹਰ ਜਾ ਕੇ ਸਾਡੇ ਲੋਕ ਇਹ ਨਹੀਂ ਹੈ ਕਿ ਉੱਥੇ ਵਿਹਲੇ ਬੈਠ ਕੇ ਖਾ ਰਹੇ ਹੈ ਜਾਂ ਉਹਨਾਂ ਨੂੰ ਕੋਈ ਇਸ ਨਾਲੋਂ ਬੜਾ ਹੀ ਆਰਾਮਦਾਇਕ ਜੀਵਨ ਮਿਲ ਰਿਹਾ। ਕਈ ਖੇਚਲ ਵੀ ਬਹੁਤ ਕਰ ਰਹੇ ਉੱਥੇ ਤੇ ਕੰਮ ਕਰ ਰਹੇ ਨੇ, ਪਰ ਉੱਥੇ ਜਿਹੜਾ ਕੰਮ ਦਾ ਇਵਜ਼ਾਨਾ ਔਰ ਕੰਮ ਤੋਂ ਤੁਹਾਡਾ ਬਾਅਦ ਦਾ ਟਾਈਮ ਹੈ, ਉਹ 'ਚ ਤੁਹਾਡੀ ਕੋਈ ਡਿਸਟਰਬੈਂਸ ਨਹੀਂ। ਇਸ ਕਰਕੇ ਉਹਨਾਂ ਦੇ ਮਾਹੌਲ ਨੂੰ ਚੰਗਾ ਸਮਝਦੇ ਹੋਏ ਇੱਥੋਂ ਪ੍ਰਵਾਸ ਹੋ ਰਿਹਾ।
ਅੱਛਾ, ਤੁਸੀਂ ਪ੍ਰਵਾਸ ਦੀ ਗੱਲ ਕੀਤੀ ਤੇ ਤੁਸੀਂ ਖੁਦ ਪੁਆਧ ਤੋਂ ਆਉਂਦੇ ਹੋ, ਤਾਂ ਪੁਆਧ ਦੇ ਵਿੱਚ ਦੇਖਿਆ ਜਾਂਦਾ ਜਿੱਥੇ ਪਹਿਲਾਂ ਦੁਆਬੇ ਤੋਂ ਫਿਰ ਮਾਲਵੇ ਦੇ ਵਿੱਚ ਆਇਆ, ਮਾਝੇ ਦੇ ਵਿੱਚ, ਹੁਣ ਲਗਭਗ ਸਾਰਾ ਪੰਜਾਬ ਹੈ ਜਿਹੜਾ ਪ੍ਰਵਾਸ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਕੁੜੀਆਂ ਕਰ ਰਹੇ ਨੇ, ਤੇ ਪੁਆਧ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਤੇ ਦੋਵੇਂ ਤਰ੍ਹਾਂ ਦੇ ਪ੍ਰਵਾਸ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਉਹਨਾਂ ਨੂੰ ਤਾਂ ਇੱਥੇ ਕੰਮ ਵੀ ਮਿਲ ਰਿਹਾ ਤੇ ਕੰਮ ਹੀ ਨਹੀਂ ਮਿਲ ਰਿਹਾ, ਬਲਕਿ ਉਹਨਾਂ ਨੇ ਸਾਡੇ ਸਾਰੇ ਲਾਅ ਤੋੜ ਕੇ ਸੜਕਾਂ ਤੇ ਆਪਣੇ ਬਿਜ਼ਨਸ ਸ਼ੁਰੂ ਕਰਤੇ। ਕੋਈ ਟੈਕਸ ਨਹੀਂ ਦੇਣਾ, ਸਰਕਾਰ ਵੀ ਘਾਟੇ 'ਚ ਹੈ, ਸਰਕਾਰ ਵੀ ਨਹੀਂ ਉਹਨਾਂ ਨੂੰ ਰੋਕਦੀ ਹੈ। ਸਾਡੇ ਮੁਲਾਜ਼ਮ ਜਿਹੜੇ ਰਿਸ਼ਵਤਖੋਰੀ ਹੋ ਗਈ ਸਰਕਾਰ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ, ਤੇ ਉਹ ਸਰਕਾਰ ਵਾਸਤੇ ਵੀ ਘਾਟੇ ਦਾ ਸੌਦਾ ਹੈਗਾ, ਪਬਲਿਕ ਦੇ ਟੈਕਸ ਪਈ ਜਾ ਰਹੇ ਨੇ, ਤੇ ਜਿਹੜਾ ਬੰਦਾ ਸਰਕਾਰੀ ਕਾਨੂੰਨਾਂ ਮੁਤਾਬਕ ਕੰਮ ਕਰਦਾ ਉਹ ਘਾਟੇ 'ਚ ਜਾ ਰਿਹਾ, ਤੇ ਜਿਹੜੇ ਜਿਨ੍ਹਾਂ ਤੇ ਕੋਈ ਟੈਕਸ ਨਹੀਂ, ਕੋਈ ਬਾਈਂਡਿੰਗ ਨਹੀਂ, ਜਿੱਥੇ ਦੇਖਦੇ ਰੇਹੜੀ ਖੜੀ ਕਰਕੇ ਲਾ ਲੈਂਦੇ ਆ, ਉਹਨਾਂ ਨੂੰ ਇਸ ਤੋਂ ਵਧੀਆ ਹੋਰ ਮਾਹੌਲ ਕਿਆ ਮਿਲੂਗਾ।
ਅੱਛਾ, ਪ੍ਰਵਾਸੀਆਂ ਲਈ ਮਤਲਬ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦਾ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵਿਰੋਧ ਵੀ ਹੋਇਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਦਾ ਬਾਈਕਾਟ ਕੀਤਾ ਗਿਆ ਕਿ ਕੁਝ ਨਿਯਮ ਬਣਨੇ ਚਾਹੀਦੇ ਨੇ, ਵਿਧਾਨ ਸਭਾ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰੀ ਮਤਾ ਲੈ ਕੇ ਆਏ ਕਿ ਵੀ ਇਹ ਪਾਸ ਹੋਣਾ ਚਾਹੀਦਾ ਕਿ ਕੁਝ ਨਿਯਮ ਹੋਣੇ ਚਾਹੀਦੇ ਨੇ ਜ਼ਮੀਨ ਨੂੰ ਲੈ ਕੇ, ਜਿਹੜਾ ਉਰੇ ਭਾਸ਼ਾ ਨੂੰ ਲੈ ਕੇ ਜਾਂ ਸੱਭਿਆਚਾਰ ਨੂੰ ਲੈ ਕੇ ਨਿਯਮ ਹੋਣੇ ਚਾਹੀਦੇ ਨੇ, ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਸੰਵਿਧਾਨ ਦੇ ਆਰਟੀਕਲ ਚੌਦਾਂ ਮੁਤਾਬਕ ਜਦੋਂ ਸਭ ਨੂੰ ਬਰਾਬਰੀ ਦਾ ਅਧਿਕਾਰ ਦਿੰਦਾ, ਅਗਰ ਬਾਕੀ ਸੂਬਿਆਂ ਨੇ ਸਾਡੇ ਤੇ ਜ਼ਮੀਨ ਜਾਇਦਾਦ ਖਰੀਦਣ ਤੇ ਰੋਕ ਲਾਈ ਹੋਈ ਹੈ ਤਾਂ ਅਸੀਂ ਕਿਉਂ ਖੁੱਲ੍ਹਾ ਰੱਖੀਏ? ਸਾਨੂੰ ਤਾਂ ਬਾਹਰ ਜਾ ਕੇ ਕੰਮ ਕਰਨ ਵਾਸਤੇ, ਖੇਤੀ ਕਰਨ ਵਾਸਤੇ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਕੁਛ ਨਹੀਂ ਕਰ ਸਕਦੇ, ਲੇਕਿਨ ਸਾਡੀ ਜ਼ਮੀਨਾਂ ਨੂੰ ਕੋਈ ਖਰੀਦੇ, ਕੋਈ ਜੋ ਮਰਜ਼ੀ ਕਰੇ, ਉਹਦੇ ਨਾਲ ਜਿਹੜੇ ਬਾਹਰਲੇ ਵੀ ਐਨ ਆਰ ਆਈ ਵੀ ਹੈ ਉਹ ਵੀ ਆ ਕੇ ਇੱਥੇ ਰੇਟ ਵਧਾ ਦਿੰਦੇ ਆ, ਤੇ ਜਿਹੜੇ ਇੱਥੇ ਦੇ ਲੋਕਲ ਬੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਗਿਆ ਉਹਨਾਂ ਮੁਤਾਬਕ ਚੱਲਣਾ। ਸੋ ਇਹ ਜਿਹੜਾ ਕਾਨੂੰਨ ਹੈ ਉਹਨੇ ਬਿਲਕੁਲ ਸਹੀ ਕਿਹਾ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਇਹ ਜਾਂ ਤਾਂ ਸਾਰੇ ਖੁੱਲ੍ਹ ਹੋਣੀ ਚਾਹੀਦੇ ਹੈ ਜਾਂ ਫਿਰ ਸਾਰੀ ਸਟੇਟਾਂ ਵਾਸਤੇ ਕਾਨੂੰਨ ਬਣਨਾ ਚਾਹੀਦਾ, ਤੇ ਪੰਜਾਬ ਸਟੇਟ ਇਸ ਵਕਤ ਪਿੱਛੇ ਹੈ ਤੇ ਇਹਨੂੰ ਵੀ ਆਪਣਾ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ। ਪਰ ਫਿਰ ਉਹੀ ਜਿਹੜੀ ਮਾੜੀ ਨੀਤ ਹੈ ਸਰਕਾਰ ਦੀ, ਉਹਨਾਂ ਦਾ ਦੋ ਸਾਲ ਤੋਂ ਵੀ ਬਿੱਲ ਅਟਕਿਆ ਹੋਇਆ, ਅੱਜ ਤੱਕ ਉਹਦੇ ਬਹਿਸ ਵੀ ਨਹੀਂ ਹੋ ਸਕੀ।
ਅੱਛਾ, ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਤਾਂ ਪੰਜਾਬ ਸਰਕਾਰ ਬਹੁਤ ਸਾਰੀਆਂ ਉਮੀਦਾਂ ਦੇ ਨਾਲ ਪੰਜਾਬੀਆਂ ਨੇ ਬਣਾਈ ਸੀ, ਤੇ ਉਹਨਾਂ ਕਿੰਨੀਆਂ ਕੁ ਉਮੀਦਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਬੂਰ ਪਿਆ, ਕੀ ਕੀ ਪੰਜਾਬ ਦੇ ਵਿੱਚ ਬਦਲਾਅ ਆਇਆ? ਕਿਉਂਕਿ ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਤੁਹਾਡੇ ਮੁਤਾਬਕ ਪੰਜਾਬ ਦੇ ਵਿੱਚ ਢਾਈ ਤਿੰਨ ਸਾਲਾਂ ਦੇ ਵਿੱਚ ਕੀ ਕੀ ਬਦਲਾਅ ਆਇਆ?
ਬਦਲਾਅ ਤੇ ਇਹੀ ਹੋਇਆ ਕਿ ਲੋਕਾਂ ਨੂੰ ਗੱਲਾਂ ਬਾਤਾਂ ਦੇ ਨਾਲ ਖੁਸ਼ ਕਰਿਆ ਜਾ ਰਿਹਾ ਗਾ। ਐਕਚੁਅਲੀ ਜਿਹੜੀ ਰੀਡਿੰਗ ਹੈ, ਇਹ ਲੋਕ ਪ੍ਰੈਕਟੀਕਲ ਨਹੀਂ ਹੈ। ਇਹ ਮੈਂ ਤਾਂ ਇਹੀ ਕਹੂੰਗਾ ਕਿ ਫੇਸਬੁੱਕ ਦੇ ਉੱਪਰ ਜਿਹੜੇ ਲੋਕ ਜ਼ਿਆਦਾ ਆਪਣੀਆਂ ਲੱਗੇ ਰਹਿੰਦੇ ਸੀ I T sector ਵਾਲੇ, ਉਹ ਇਹਨਾਂ ਦੇ ਸਾਹਮਣੇ ਇਹਨਾਂ ਨੂੰ ਲੱਗਦਾ ਸੀ ਕਿ ਪਬਲਿਕ 'ਚ ਬਹੁਤ ਵਿਚਰ ਰਹੇ ਨੇ, ਉਹ ਲੋਕ ਅੱਗੇ ਆ ਗਏ। ਤੇ ਇੱਕ ਜਿਹੜਾ ਸਭ ਤੋਂ ਮਾੜਾ ਪੱਖ ਉਹ ਹੋਇਆ ਕਿ ਜਿਹੜੇ ਲੋਕਾਂ ਨੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਇਸ ਪਾਰਟੀ ਨੂੰ ਖੜਾ ਕੀਤਾ, ਉਹ ਇਹਨਾਂ ਨੇ ਪੁਰਾਣੇ ਬੰਦੇ ਸਾਈਡ ਕਰਤੇ ਤੇ ਨਵਿਆਂ ਨੂੰ ਲਈ ਜਾਂਦੇ ਆ, ਪੁਰਾਣਿਆਂ ਨੂੰ ਸਾਈਡ ਕਰ ਦਿੰਦੇ ਆ, ਤੇ ਉਹ ਜਦੋਂ ਆਪਣਾ ਦਿਖਦਾ ਕਿ ਇਹਨਾਂ ਨੇ ਆਪਣਾ ਸਭ ਕੁਝ ਕਰ ਲਿਆ, ਉਹਨਾਂ ਨੂੰ ਨਵਿਆਂ ਨੂੰ ਇਹ ਰਾਹ ਦੇਈ ਜਾਂਦੇ ਨੇ। ਉਹ ਨਵੇਂ ਹੁਣ ਕਿਆ ਕਾਰਨ ਹੈ ਇਹ ਸਾਡੀ ਸਮਝ ਤੋਂ ਬਾਹਰ ਹੈ। ਦੂਜਾ, ਐਜੂਕੇਸ਼ਨ ਤੋਂ ਬਿਨਾਂ ਵੀ ਜੇ ਤੁਸੀਂ ਘੱਟ ਪੜ੍ਹੇ ਲਿਖੇ ਬੰਦਿਆਂ ਨੂੰ ਮਿਨਿਸਟਰ ਬਣਾ ਦੂੰਗੇ ਜਾਂ ਹੋਰ ਲੈਵਲ ਤੋਂ ਆ ਜੂਗੇ ਤਾਂ ਉਸ ਬੰਦੇ ਦਾ ਕੰਮ ਨਹੀਂ ਕਰਦੇ। ਹੁਣ ਸਾਡਾ ਜਿਹੜਾ ਇਹ ਏਰੀਆ ਗਾ, ਇੱਥੇ ਖੇਤੀ ਤੋਂ ਇਲਾਵਾ ਬਿਲਡਿੰਗ ਦਾ, ਜ਼ਮੀਨ ਅਕਵਾਇਰ ਦਾ ਇਹ ਮਸਲਾ ਚੱਲ ਰਿਹਾ। ਬੜੇ ਵਧੀਆ ਸਾਡੇ ਇੱਥੇ ਕੁਲਵੰਤ ਸਿੰਘ ਜੀ ਐਮ ਐਲ ਏ, ਜਿਨ੍ਹਾਂ ਨੇ ਚਾਲੀ ਸਾਲ ਤੋਂ ਇਸ ਮੋਹਾਲੀ ਦੀ ਤਰੱਕੀ ਹੁੰਦੀ ਵੀ ਦੇਖੀ, ਇਹਦੇ ਵਾਧੇ ਘਾਟੇ ਵੀ ਦੇਖੇ, ਸਭ ਉਤਾਰ ਚੜ੍ਹਾਅ ਦੇਖੇ। ਐਮ ਐਲ ਏ ਬਣਨ ਤੋਂ ਬਾਅਦ ਉਹਨਾਂ ਨੂੰ ਲੋਕਾਂ ਦੀ ਬੜੀ ਇੱਛਾ ਸੀ, ਮਿਨਿਸਟਰੀ ਨਹੀਂ ਮਿਲੀ।
ਲੇਕਿਨ ਅਨਮੋਲ ਗਗਨ ਮਾਨ ਨੂੰ, ਜਿਹੜੀ ਕਿ ਇੱਕ ਕਲਾ ਦੇ ਖੇਤਰ ਤੋਂ ਆਈ ਸੀ, ਜਿਹਨੂੰ ਇੱਥੇ ਦੀ ਡਿਵੈਲਪਮੈਂਟ ਬਾਰੇ ਜਾਂ ਕਿਆ ਹੋਣਾ ਚਾਹੀਦਾ, ਕਿਆ ਨਹੀਂ ਹੋਣਾ ਸੀ, ਕੁਛ ਪਤਾ ਵੀ ਨਹੀਂ ਸੀ, ਉਹਨੂੰ ਚੱਕ ਕੇ ਕੈਬਨਿਟ ਮਿਨਿਸਟਰ ਬਣਾਤਾ। ਰਿਜ਼ਲਟ ਕਿਆ ਨਿਕਲਿਆ ਕਿ ਉਹ ਤੋਂ ਅਸਤੀਫਾ ਲੈਣਾ ਪਿਆ। ਤੇ ਹੁਣ ਵੀ ਮੋਹਾਲੀ ਨੂੰ ਗੇਟਵੇ ਆਫ ਪੰਜਾਬ ਹੋਣ ਦੇ ਲਾਇ ਲੱਗ ਕੇ ਸਭ ਤੋਂ ਵਧੀਆ, ਸਭ ਤੋਂ ਕਮਾਈ ਵਾਲਾ ਸਾਧਨ ਹੋਣ ਦੇ ਬਾਵਜੂਦ ਅੱਜ ਵੀ ਸਾਡੀ ਮੋਹਾਲੀ ਨੂੰ ਕੈਬਨਿਟ ਦੇ ਵਿੱਚ ਜਿਹੜੀ ਹੈਗੀ ਉਹ ਨੁਮਾਇੰਦਗੀ ਨਹੀਂ ਰਹੀ। ਹੁਣ ਵੀ ਰਿਸ਼ਫਲ ਤੋਂ ਬਾਅਦ ਅਸੀਂ ਚਾਹੁੰਦੇ ਸੀ ਵੀ ਸ਼ਾਇਦ ਕੁਲਵੰਤ ਸਿੰਘ ਜੀ ਦਾ ਨੰਬਰ ਆ ਜੇ, ਲੇਕਿਨ ਇਹਦੇ ਵਿੱਚ ਜਿਹੜੇ ਪ੍ਰੈਕਟੀਕਲ ਮੈਨ ਹੈ ਉਹਨਾਂ ਦੀ ਘਾਟ ਹੈਗੀ ਤੇ ਜਿਹੜੇ ਜੀ ਹਜ਼ੂਰੀ ਹੈ, ਮੈਂ ਸਮਝਦਾ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ।
ਅੱਛਾ, ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਕੁਝ ਵੱਡਾ ਬਦਲਾਅ ਨਹੀਂ ਲੈ ਕੇ ਆਈ, ਤਾਂ ਪੰਜਾਬ ਦੇ ਮਸਲੇ ਕਿੰਜ ਜਿਹੜੇ ਮੁੱਦੇ ਨੇ ਉਹ ਕਿਵੇਂ ਸੁਲਝ ਸਕਦੇ ਨੇ? ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਬੇਅਦਬੀ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਕਿਸਾਨੀ ਮੁੱਦੇ ਹੋਣ, ਉਹ ਲਗਾਤਾਰ ਚੋਣਾਂ ਵੇਲੇ ਉਠਾਏ ਜਾਂਦੇ ਨੇ ਕਿ ਸਾਡੀ ਸਰਕਾਰ ਬਣੂਗੀ, ਅਸੀਂ ਸਾਰਾ ਕੁਝ ਠੀਕ ਕਰ ਦਾਂਗੇ, ਭਾਵੇਂ ਅਕਾਲੀਆਂ ਨੇ ਸਰਕਾਰ ਬਣਾਈ, ਭਾਵੇਂ ਕਾਂਗਰਸ ਨੇ ਬਣਾਈ, ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਉਹ ਉਹ ਮਸਲੇ ਜਿਉਂ ਦੇ ਤਿਉਂ ਬਣੇ ਰਹਿੰਦੇ ਨੇ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਪੰਜਾਬ ਦੇ ਕਿਸ ਢੰਗ ਤਰੀਕੇ ਦੇ ਨਾਲ ਮਸਲੇ ਹੱਲ ਹੋ ਸਕਦੇ ਨੇ?
ਅਗਰ ਤੁਸੀਂ ਦੇਖੋ ਤਾਂ ਇਹ ਨੌਜਵਾਨਾਂ ਦੀ ਪਾਰਟੀ ਕਹਿ ਦਈਏ ਆਪਾਂ, ਜਾਂ ਹਾਸੀ ਮਜ਼ਾਕ 'ਚ ਆਪਾਂ ਛੜਿਆਂ ਦੀ ਪਾਰਟੀ ਕਹਿ ਦਈਏ, ਅੱਧੇ ਤਾਂ ਵਿਆਹੇ ਹੁਣ ਹੋਏ ਨੇ, ਤੇ ਇਹਨਾਂ ਨੂੰ ਨਵੀਂ ਉਮਰ ਦੇ ਬੱਚੇ ਠੀਕ ਹੈ, ਉਹਨਾਂ ਦੇ ਵਿੱਚ ਟੈਲੈਂਟ ਹੈ, ਉਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਕੀਤੀ ਹੁੰਦੀ ਹੈ, ਲੇਕਿਨ ਉਹਨਾਂ ਨੂੰ ਛੱਡ ਕੇ ਜਿਹੜੇ ਪੁਰਾਣੇ ਪਾਰਟੀ ਦੇ ਨਾਲ ਜੁੜੇ ਹੋਏ ਬੰਦੇ ਨੇ ਪੰਦਰਾਂ ਸੋਲਾਂ ਤੋਂ, ਅਗਰ ਉਹਨਾਂ ਪ੍ਰੈਕਟੀਕਲ ਵਾਲਿਆਂ ਨੂੰ, ਪੰਜਾਹ ਸਾਲ ਤੋਂ ਉੱਪਰ ਵਾਲਿਆਂ ਨੂੰ ਪਾਰਟੀ ਦੇ ਵਿੱਚ ਲਿਆ ਜਾਵੇ, ਜਿਨ੍ਹਾਂ ਨੇ ਜ਼ਿੰਦਗੀ ਦੇ ਉਤਾਰ ਚੜ੍ਹਾਅ ਦੇਖੇ ਹੋਏ ਆ ਨਾ, ਤਾਂ ਉਹ ਮਾਨ ਸਾਹਿਬ ਨੂੰ ਸਲਾਹ ਦੇ ਨਾਲ ਉਹਦੀ ਟੀਮ ਵਰਕ ਦੇ ਵਿੱਚ ਵਧੀਆ ਮਾਹੌਲ ਜਿਹੜਾ ਪੰਜਾਬ ਦਾ ਸਿਰਜ ਸਕਦੇ।
ਵੈਦਵਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਇਹ ਸਨ ਸਾਡੇ ਨਾਲ ਨਛੱਤਰ ਸਿੰਘ ਵੈਦਵਾਨ, ਜਿਨ੍ਹਾਂ ਨੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ, ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਸਾਂਝੀ ਕਰਨਾ। ਧੰਨਵਾਦ।